ਸੁਖਬੀਰ ਸਿੰਘ ਬਾਦਲ ਉੱਤੇ ਤਨਖਾਹ ਤਾਂ ਲੱਗ ਚੁੱਕੀ ਹੈ, ਪਰ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਕੀ ਸਿਰਫ ਇੰਨੀ ਹੀ ਕਾਰਵਾਈ ਸੁਖਬੀਰ ਸਿੰਘ ਬਾਦਲ ਉੱਤੇ ਹੋਵੇਗੀ? ਵਕਤ ਤੋਂ ਵਕਤ ਵੱਖ-ਵੱਖ ਕਿਸਮ ਦੇ ਲੋਕ ਇਸ ਬਾਰੇ ਸਵਾਲ ਚੁੱਕਦੇ ਨਜ਼ਰ ਆ ਰਹੇ ਹੈ, ਆਵਾਜ਼ ਚੁੱਕਦੇ ਨਜ਼ਰ ਆ ਰਹੇ ਹੈ। ਇਸੇ ਦੇ ਵਿੱਚ ਸੁਖਰਾਜ ਸਿੰਘ ਨਿਆਮੀਵਾਲਾ ਵੀ ਸ਼ਾਮਿਲ ਨੇ। ਸੁਖਰਾਜ ਸਿੰਘ ਨਿਆਮੀਵਾਲਾ ਨੇ ਵੀ ਆਪਣੀ ਆਵਾਜ਼ ਚੁੱਕੀ ਹੈ ਔਰ ਇੱਧਰ ਵੱਲ ਨੂੰ ਇਸ਼ਾਰਾ ਕਰਤਾ ਕਿ ਹੁਣ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਹਵਾਲਾ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਇਲਜ਼ਾਮ ਲੱਗੇ ਸੀ ਉਹ ਸਾਰੇ ਕਬੂਲ ਲਏ ਨੇ, ਔਰ ਜੇ ਕਬੂਲ ਲਏ ਨੇ ਤੇ ਫਿਰ ਇਹ ਮਹਿਜ਼ ਪੰਥਕ ਅਦਾਰੇ ਤੱਕ ਮਸਲਾ ਨਹੀਂ ਰਹਿ ਜਾਂਦਾ, ਇਹ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਤੱਕ ਮਸਲਾ ਨਹੀਂ ਰਹਿ ਜਾਂਦਾ ਔਰ ਇਸ ਦੀ ਸਜ਼ਾ ਸਿਰਫ ਬਰਤਨ ਮਾਂਜ ਕੇ ਜਾਂ ਫਿਰ ਦਰਬਾਨ ਦੀ ਸੇਵਾ ਨਿਭਾ ਕੇ ਪੂਰੀ ਨਹੀਂ ਹੋ ਸਕਦੀ, ਸਗੋਂ ਇਹਨੂੰ ਕਾਨੂੰਨੀ ਪੱਧਰ ਉੱਤੇ ਵੀ ਸਾਹਮਣੇ ਲਿਆਉਣਾ ਚਾਹੀਦਾ ਹੈ। ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਹੈ। ਇਹਦੀ ਮੰਗ ਕਿਤੇ ਨਾ ਕਿਤੇ ਕਰਦੇ ਨਜ਼ਰ ਆ ਰਹੇ ਸੁਖਰਾਜ ਸਿੰਘ ਨਿਆਮੀਵਾਲਾ, ਔਰ ਕਿਤੇ ਨਾ ਕਿਤੇ ਇਸ਼ਾਰਾ ਵੀ ਦੇ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਹੋ ਸਕਦੀ ਹੈ। ਹੁਣ ਸਵਾਲ ਇਹ ਹੈ ਕਿ ਕਾਰਵਾਈ ਕਰਾਉਣ ਵਾਸਤੇ ਅੱਗੇ ਕੌਣ ਆਊਗਾ, ਕੌਣ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜੀ ਹੈ ਉਹ ਕਾਨੂੰਨੀ ਲੜਾਈ ਲੜਨ ਲਈ ਤਿਆਰ ਹੋਵੇਗਾ? ਸੁਖਰਾਜ ਸਿੰਘ ਨਿਆਮੀਵਾਲਾ ਕੀ ਬੋਲਦੇ ਨੇ, ਆਓ ਸੁਣਦੇ ਹਾਂ।
ਇੱਥੇ ਜਿਹੜੀ ਗੱਲ ਤਖਤ ਸਾਹਿਬ ਦੇ ਸਨਮੁਖ ਖੜ ਕੇ ਮੰਨੀ ਗਈ ਹੈ ਕਿ ਹਾਂ ਭਾਈ ਅਸੀਂ ਕੀਤਾ, ਉਹ ਕਹਿੰਦੇ ਅਸੀਂ ਕਰਾਇਆ, ਤਾਂ ਮੈਨੂੰ ਲੱਗਦਾ ਕਿ ਸਾਨੂੰ ਉੱਥੇ ਖੜ ਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਨਾਂ ਲੋਕਾਂ ਦੇ ਉੱਤੇ ਉਹ ਦੁਨਿਆਵੀ ਅਦਾਲਤਾਂ ਦੀਆਂ ਜਿਹੜੀਆਂ ਕਾਰਵਾਈਆਂ ਕਰਾਉਣ ਦੀ ਲੋੜ ਹੈ। ਤੇ ਜੇ ਨਹੀਂ ਆ, ਜੇ ਬਰੀ ਹੋਏ ਆ, ਫਿਰ ਭਾਈ ਇਹ ਸਮਝਿਆ ਜਾਊਗਾ। ਮੈਂ ਅੱਗੇ ਵੀ ਇੱਕ ਦਿਨ ਕਿਹਾ ਸੀਗਾ, ਗੱਲ ਕੌੜੀ ਜ਼ਰੂਰ ਹੁੰਦੀ ਆ, ਜੇ ਮੇਰਾ ਇਕੱਲੇ ਦਾ ਬਾਪੂ ਗਿਆ, ਇੱਕ ਮੌਤ ਹੋਈ ਆ, ਫਿਰ ਮੈਂ ਉਸ ਤਰੀਕੇ ਦਾ ਕੇਸ ਲੜ ਲੂੰਗਾ। ਫਿਰ ਮੈਨੂੰ ਇਹ ਚੀਜ਼ ਦਾ ਮੈਨੂੰ ਕੋਈ ਗਿਲਾ ਨਹੀਂ ਹੋਊਗਾ ਕਿ ਸਾਡੇ ਲੋਕ ਆ ਜਿਹੜੇ ਉਹ ਇਸ ਚੀਜ਼ ਤੇ ਇਕੱਠੇ ਨਹੀਂ ਹੁੰਦੇ, ਕਿਉਂਕਿ ਮੈਂ ਸਮਝ ਲੂੰਗਾ ਕਿ ਜਿੱਥੇ ਬੰਦਾ ਵਿਰਤੀ ਪੈ ਜਾਂਦੀ ਆ, ਸਵਾਰਥੀ ਹੋ ਜਾਂਦੇ ਆ, ਬੰਦਿਆਂ ਦੇ ਖਿਲਾਫ ਚੱਲਣ ਤੋਂ ਸਾਨੂੰ ਦਿੱਕਤ ਆਉਂਦੀ ਆ, ਉਹ ਵੀ ਸਾਡੇ ਗੁਰੂ ਦੀ ਬੇਅਦਬੀ ਦੇ ਕਰਕੇ, ਤਾਂ ਮੈਨੂੰ ਲੱਗਦਾ ਕਿ ਫਿਰ ਤੁਸੀਂ ਘਰੇ ਹੀ ਠੀਕ ਹੋ, ਫਿਰ ਤੁਸੀਂ ਆਪੋ ਆਪਣੀ ਡਫਲੀ ਵਜਾਉਂਦੇ ਠੀਕ ਹੋ। ਤਾਂ ਇੱਕ ਵਾਰ ਮੈਂ ਜ਼ਰੂਰ ਸਮੁੱਚੀ ਕੌਮ ਦੇ ਅੱਗੇ ਬੇਨਤੀ ਕਰੂੰਗਾ, ਇਹ ਤੇ ਪ੍ਰੋਗਰਾਮ ਉਲੀਕਿਆ ਜਾਊਗਾ ਤਾਂ ਜ਼ਰੂਰ ਉਹ 'ਚ ਸ਼ਮੂਲੀਅਤ ਕਰਿਓ। ਇਹਨਾਂ ਨੇ ਨਹੀਂ ਕਰਾਇਆ ਹੋ ਸਕਦਾ। ਦੋ ਹਜ਼ਾਰ ਪੰਦਰਾਂ ਦੀ ਪੰਥਕ ਕਹਾਉਣ ਵਾਲੀ ਸਰਕਾਰ, ਦੋ ਹਜ਼ਾਰ ਸੱਤ 'ਚ ਵੀ ਉਹੀ ਵੀ ਇਹਨਾਂ ਨੇ ਨਹੀਂ ਕਰਾਇਆ ਹੋ ਸਕਦਾ। ਅੱਜ ਉਹ ਕੀ ਮੂੰਹ ਲੈ ਕੇ ਵਿਚਰਦੇ ਆ ਲੋਕਾਂ 'ਚ ਤੇ ਕਿਉਂ ਕਿਵੇਂ ਗੁਰੂ ਸਾਹਿਬ ਦੇ ਸਨਮੁਖ ਹੁੰਦੇ ਆ? ਮੈਂ ਇਹ ਇੱਕ ਸਵਾਲ ਉਹਨਾਂ ਲੋਕਾਂ ਨੂੰ ਕਰਦਾ ਤੇ ਹਜੇ ਵੀ ਉਹ ਸੁਧਰੇ ਨਹੀਂ। ਉਹਨਾਂ ਦੀ ਅਕਲ ਦਾ ਮਿਆਰ ਐਡਾ ਕੁ ਥੱਲੇ ਡਿੱਗ ਚੁੱਕਿਆ ਕਿ ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਸਨਮੁਖ ਖੜ ਕੇ ਜਦੋਂ ਗੁਨਾਹ ਕਬੂਲੇ ਜਾ ਰਹੇ ਆ, ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੇ ਕਰਾਇਆ, ਜਿਨ੍ਹਾਂ ਦੇ ਰਾਜ 'ਚ ਹੋਇਆ, ਜਿਨ੍ਹਾਂ ਨੇ ਪੁਸ਼ਤ ਪਨਾਹੀਆਂ ਕੀਤੀਆਂ, ਜਦੋਂ ਗੁਨਾਹ ਕਬੂਲੇ ਜਾ ਰਹੇ ਆ, ਜਿਹੜੇ ਨੇ ਕੀਤਾ ਉਹਨਾਂ ਨੇ ਕਬੂਲ ਲਿਆ, ਤੇ ਦੂਜੇ ਨੂੰ ਹਜੇ ਵੀ ਮਿਰਚਾਂ, ਦੂਜੇ ਨੂੰ ਹਜੇ ਵੀ ਏਡੀ ਭਗਤੀ ਕਿ ਯਾਰ ਨਹੀਂ, ਇਹ ਬੰਦੇ ਗਲਤ ਨਹੀਂ ਹੋ ਸਕਦੇ। ਸ਼ਰਮ ਹੋਣੀ ਚਾਹੀਦੀ ਆ ਸਾਡੇ ਸਿੱਖਾਂ ਦਾ, ਪਰ ਕਿਰਦਾਰ ਕਿੱਧਰੋਂ ਕਿੱਧਰ ਹੋ ਗਿਆ ਸਾਡਾ। ਕੀ ਕਿਰਦਾਰ ਸੀਗਾ? ਅਸੀਂ ਸੱਚ ਨੂੰ ਸੱਚ ਕਹਿਣ ਵਾਲੇ ਲੋਕ ਸੀ, ਚਾਹੇ ਕੋਈ ਰਾਜਾ ਮਹਾਰਾਜਾ, ਚਾਹੇ ਕੋਈ ਵੀ ਆ, ਉਹਦੇ ਮੂੰਹ ਤੇ ਸੱਚ ਕਹਿਣ ਵਾਲਾ ਸਾਡਾ ਕਿਰਦਾਰ ਸੀਗਾ। ਤੇ ਅੱਜ ਅਸੀਂ ਇੱਕ ਬੰਦੇ ਭਗਤੀ ਦੇ ਵਿੱਚ ਲੱਗ ਕੇ ਆਪਣੇ ਕਿਰਦਾਰ ਨੂੰ ਛੋਟਾ ਕਰ ਲਿਆ।